ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਬਰੂਗੜ੍ਹ ਵਾਲੇ ਸੰਤ ਮੂਤਪਾਲ ਜੀ, ਉਹਨਾਂ ਦੀ ਗੱਲ ਕਰਨੀ ਹੈ। ਕੱਲ੍ਹ ਕੁਝ ਭੇਡਾਂ ਦੀਆਂ ਇੰਟਰਵਿਊ ਸੁਣੀਆਂ ਤੇ ਭੇਡਾਂ ਦੀ ਜਿਹੜੀ ਇੰਟਰਵਿਊ ਹੁੰਦੀ ਹੈ, ਉਹ ਕੋਈ ਗੱਲ ਤਾਂ ਸਮਝ ਆਉਂਦੀ ਨਹੀਂ ਹੁੰਦੀ, ਵਿਆਂ ਵਿਆਂ ਕਰਨਾ ਹੁੰਦਾ। ਤੇ ਕੁਝ ਭੇਡਾਂ ਕਹਿੰਦੀਆਂ ਸਾਡੇ ਮੂਤਪਾਲ ਨੇ ਅੰਮ੍ਰਿਤ ਛਕਾਇਆ, ਕਹਿੰਦੇ ਨੌਜਵਾਨਾਂ ਨੂੰ, ਤਾਂ ਕਰਕੇ ਕਹਿੰਦੇ ਉਹ ਜਿੱਤ ਜੂਗਾ। ਤੇ ਇੱਕ ਭੇਡ ਕਹਿੰਦੀ ਸਾਡੇ ਅੰਮ੍ਰਿਤਪਾਲ ਨੇ, ਮੂਤਪਾਲ ਨੇ ਜਾਣੀ ਕਿ ਨਸ਼ਾ ਛੁਡਾਇਆ ਲੱਖਾਂ ਮੁੰਡਿਆਂ ਨੂੰ, ਤਾਂ ਕਰਕੇ ਮੂਤਪਾਲ ਜਿੱਤ ਜੂਗਾ। ਮੈਂ ਇਹ ਸ਼ਬਦ ਕਿਉਂ ਵਰਤ ਰਿਹਾ? ਕਿਉਂਕਿ ਉਹ ਤਾਂ ਸਿਰੇ ਦਾ ਬੇਵਕੂਫ ਹੈਗਾ ਸੀ, ਜਿਹੜੀਆਂ ਭੇਡਾਂ ਨੇ ਉਹ ਜ਼ਿਆਦਾ ਬੇਵਕੂਫ ਹੋਈਆਂ ਹੋਈਆਂ ਨੇ। ਕਿੰਨਿਆਂ ਨੂੰ ਅੰਮ੍ਰਿਤ ਛਕਾਇਆ, ਉਹ ਲਿਸਟ ਕਿੱਥੇ ਹੈ? ਕਿੰਨਿਆਂ ਨੂੰ ਨਸ਼ਾ ਛੁਡਾਇਆ, ਉਹ ਲਿਸਟ ਕਿੱਥੇ ਹੈ? ਕੋਈ ਹੈ ਕੋਈ ਇੱਕ ਹਵਾ 'ਚ ਡਾਂਗਾਂ ਮਾਰਨੀਆਂ ਹੈ। ਇੱਕ ਹੋਰ ਗੱਲ ਕਹਿਣੀ ਹੈ, ਇੱਕ ਭੇਡ ਦੀ ਗੱਲ ਸੁਣੀ, ਉਹਨੇ ਗਲ 'ਚ ਕੇਸਰੀ ਪਰਨਾ ਪਾਇਆ ਤੇ ਮੁੱਛਾਂ ਜਿਵੇਂ ਮੌਲੀ ਮੱਝ ਦੇ ਸਿੰਗ ਹੁੰਦੇ ਨੇ, ਵੱਡੀਆਂ ਵੱਡੀਆਂ ਰੱਖੀਆਂ ਹੋਈਆਂ ਨੇ, ਉਹ ਫਿਕਸੋ ਲਾ ਕੇ ਜਿਹੜਾ ਟ੍ਰੈਂਡ ਬਣਾਇਆ ਇਹਨਾਂ ਨੇ। ਉੱਦਾਂ ਕਹਿੰਦੇ ਨਾਈ ਦੀ ਦੁਕਾਨ 'ਤੇ ਜਾਣਾ ਨਹੀਂ ਅਸੀਂ, ਅਤੇ ਉਹ ਨਾਈ ਤੋਂ ਹੀ ਉਹ ਮੁੱਛਾਂ ਸੈੱਟ ਕਰਾ ਕੇ ਆਉਂਦੇ ਆ। ਉਹ ਭੇਡ ਕਹੀ ਜਾਵੇ ਕਿ ਭਾਈ ਸਾਹਿਬ ਲੋਕ ਸਭਾ ਦੇ ਵਿੱਚ ਨਸ਼ੇ ਛਡਾਉਣ ਦੀ ਗੱਲ ਕਰਨਗੇ, ਭਾਈ ਸਾਹਿਬ ਅੰਮ੍ਰਿਤ ਛਕਾਉਣ ਦੀ ਗੱਲ ਕਰਨਗੇ। ਇਹਨਾਂ ਭੇਡਾਂ ਨੂੰ ਜੇ ਸਮਝ ਹੋਵੇ ਵੀ ਜਿਹੜੇ ਤੁਹਾਡੇ ਪਤੰਦਰ ਲੋਕ ਸਭਾ 'ਚ ਬੈਠੇ ਨੇ ਉਹ ਨਸ਼ੇ ਛਡਾਉਣ ਦੀ ਗੱਲ ਕਰਨਗੇ, ਪਹਿਲਾਂ ਕਦੇ ਕੀਤੀ ਹੈ ਉਹਨਾਂ ਨੇ ਜਿਹੜੀ ਹੁਣ ਕਰਨਗੇ? ਅੰਮ੍ਰਿਤ ਛਕਾਉਣ ਦੀ ਗੱਲ ਉਹ ਕਰਨਗੇ? ਹੁਣ ਜਿਹੜਾ ਮੂਤਪਾਲ ਤੁਹਾਡਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ, ਉਹਨੂੰ RSS ਨੇ ਚੋਣਾਂ ਵਿੱਚ ਇਲੈਕਸ਼ਨ ਲੜਨ ਵਾਸਤੇ, ਭਾਵ ਇਲੈਕਸ਼ਨ ਲੜਨ ਵਾਸਤੇ ਉਹਨੂੰ ਖੜ੍ਹਾ ਕੀਤਾ। ਪਤਾ ਤੁਹਾਨੂੰ ਇਸ ਗੱਲ ਦਾ? ਉਹਦਾ ਕਾਰਨ ਕੀ ਹੈ? ਵੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਉੱਤੇ ਥੋੜ੍ਹਾ ਬਹੁਤਾ ਅਸਰ ਪਵੇ, ਲੋਕ ਆਪਸ ਵਿੱਚ ਲੜਨ ਅਤੇ ਲੋਕ ਛਿੱਤਰੋ ਛਿੱਤਰੀ ਹੋਣ, ਪੰਜਾਬ ਦਾ ਮਾਹੌਲ ਖਰਾਬ ਹੋਵੇ। ਮੂਤਪਾਲ ਤਾਂ ਪਹਿਲਾਂ ਹੀ ਜੇਲ੍ਹ 'ਚ ਬੈਠਾ। ਜਿਹੜੀਆਂ ਭੇਡਾਂ ਪਿੱਛੇ ਫਿਰਦੀਆਂ ਨੇ, ਚੱਕੀ ਗੰਡਾਸੇ, ਕਿਰਪਾਨਾਂ, ਖੰਡੇ, ਬਰਸੇ ਜਾਂ ਅਸਲਾ ਚੱਕੀ ਫਿਰਦੇ ਨੇ, ਤੇ ਇਹਨਾਂ ਵਿੱਚੋਂ 10 ਵੀਹ ਨੂੰ ਹੋਰ ਪੁਲਿਸ ਫੜੇ, ਫੜ ਕੇ NS ਲਾ ਕੇ ਡਿਬਰੂਗੜ੍ਹ ਭੇਜੇ ਤੇ ਮਾਹੌਲ ਆਪੇ ਖਰਾਬ ਹੋ ਜਾਣਾ। ਜਾਣੀ ਕਿ ਜਦੋਂ ਨਾ ਕਿਤੇ ਇਹ ਕਹਿ ਲਈਏ ਕੋਈ ਅਕਲ ਦੀ ਗੱਲ ਕਰਦਾ, ਉਦੋਂ ਇਹ ਭੇਡਾਂ ਗੰਦਗੀ ਖਾਣ ਚਲੀਆਂ ਜਾਂਦੀਆਂ ਨੇ, ਤੇ ਜਾਂ ਜਿਹੜੇ ਕਤੀੜ ਨੇ, ਐਂ ਕਹਿ ਲਓ ਬਸ ਵੀ ਜਦੋਂ ਕੋਈ ਅਕਲ ਦੀ ਗੱਲ ਕਰਦਾ, ਇਹਨਾਂ ਦੀ ਜਿਹੜੀ ਅਕਲ ਹੈ ਨਾ ਪੱਠੇ ਚਰਨ ਚਲੀ ਜਾਂਦੀ ਹੈ, ਉਦੋਂ ਗੱਲ ਸੁਣਦੇ ਨਹੀਂ ਇਹ ਕਿਸੇ ਦੀ।
ਹੁਣ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ ਅੰਮ੍ਰਿਤਪਾਲ ਦੇ ਨਾਲ ਹੋਰ 10 ਨੇ, ਉਹ ਇੱਕ ਨਹੀਂ ਹੈਗਾ। ਥਾਪੀਆਂ ਮਾਰਨ ਵਾਲੇ ਪੱਟਾਂ ਤੇ, ਬਿੱਟੂ ਆ ਜਾਈਂ ਕਦੇ, ਢੱਡਰੀਆਂ ਵਾਲੇ ਆ ਜਾਈਂ ਕਦੇ, ਕਦੇ ਬੂਟਾ ਸਿੰਘ ਨੂੰ ਗਾਲਾਂ ਕੱਢਦੇ ਸੀ। ਤੇ ਉਹਨਾਂ ਕੋਲੇ ਕਿੰਨੀ ਕੁ ਅਕਲ ਹੈ, ਇਹ ਤਾਂ ਅੰਦਾਜ਼ਾ ਲਾ ਹੀ ਲਿਆ। ਤੇ ਹੁਣ ਜਿਹੜੇ ਪਿੱਛੇ ਤੁਰੇ ਫਿਰਦੇ ਨੇ, ਅੰਮ੍ਰਿਤਪਾਲ ਜਿੰਦਾਬਾਦ, ਇੱਕ ਉਹ ਵਿਚਾਲੇ ਖੜਾ ਸੁੱਖੇ ਦਾ ਰਜਿਆ, ਕਹਿੰਦਾ ਕਾਂਗਰਸ ਜਿੰਦਾਬਾਦ। ਇੱਕ ਪਿੱਛੇ ਬੀਬੀ ਖੜੀ ਹੈ ਉਹ ਝਾੜੂ ਵਾਲਿਆਂ ਦੀ, ਉਹ ਕਹਿੰਦੀ ਝਾੜੂ ਵਾਲੇ ਜਿੰਦਾਬਾਦ। ਲੈ ਕਰ ਲਓ ਗੱਲ ਤੁਸੀਂ। ਹੁਣ ਕਹਿਣ ਕਿ ਨਸ਼ੇ ਦੀ ਬਾਧ ਘਾਟ ਇਹਨਾਂ ਦੀ ਕੰਪੇਨ ਵਿੱਚ ਵੀ ਦਿਸ ਰਹੀ ਹੈ, ਜਿਹੜੀ ਸੰਗ ਸ਼ਰਮ ਇਹਨਾਂ ਲਾਹ ਕੇ ਰੱਖੀ ਹੋਈ ਹੈ। ਮੈਂ ਤਾਂ ਬੇਨਤੀ ਇਹੀ ਕਰਨੀ ਸੀ ਅੱਜ ਵੀ ਜਿਹੜੀਆਂ ਭੇਡਾਂ ਅੰਮ੍ਰਿਤ ਛਕਾਉਣ ਦੀ ਜਾਂ ਨਸ਼ੇ ਛਡਾਉਣ ਦੀ ਗੱਲ ਕਰਦੀਆਂ ਨੇ, ਉਹ ਲਿਸਟਾਂ ਤਾਂ ਦੇ ਦਿਓ ਵੀ ਕਿੰਨੀਆਂ ਕੁ ਨੇ, ਕਿੰਨਿਆਂ ਕੁ ਦੀ ਗਿਣਤੀ ਹੈ ਉਹਨਾਂ ਲਿਸਟਾਂ ਦੇ ਵਿੱਚ ਵੀ ਇੰਨਿਆਂ ਨੂੰ ਅੰਮ੍ਰਿਤ ਛਕਾਇਆ, ਇੰਨਿਆਂ ਨੂੰ ਨਸ਼ਾ ਛਡਾਇਆ, ਦੱਸ ਤਾਂ ਦਿਓ ਯਾਰ। ਕਿ ਲੋਕਾਂ ਨੂੰ ਬੇਵਕੂਫ ਪਹਿਲਾਂ ਬਣਾਇਆ, ਹੁਣ ਵੀ ਬਣਾਉਣਾ। ਬਸ ਇੰਨੀ ਕੁ ਗੱਲ ਕਰਨੀ ਹੈ, ਬਾਹਲੀ ਗੱਲ ਕਰਨ ਦਾ ਫਾਇਦਾ ਨਹੀਂ। ਤੇ ਜਿਹੜੀਆਂ ਭੇਡਾਂ ਨੇ ਨਾ, ਉਹਨਾਂ ਨੂੰ ਬੇਨਤੀ ਹੈ, ਗੱਲ ਸੁਣ ਲਿਆ ਕਰੋ, ਬਿਆਨ ਬਿਆਨ ਕਰਕੇ ਕੁਛ ਨਹੀਂ ਬਣਨਾ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।